ਧੰਨ ਹਰ ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਕੁਸਮ ਬਸੰਤ
ਵਾਹਿਗੁਰੂ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਰਵ ਸਸ ਕਿਰਨ ਉਦਰ ਸਾਗਰ ਕੋ
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਗੰਗ ਤਰੰਗ ਅੰਤ ਕੋ ਪਾਵੈ।
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ ਛਕ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਰੁਦਰ ਧਿਆਨ ਗਿਆਨ ਸਤਿਗੁਰ ਕੇ,
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਕਬ ਜਨ ਭਲ ਰਹਿ ਗਾਵੈ।
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਇਓ।
ਭਲੇ ਅਮਰ ਦਾਸ ਗੁਣ ਤੇਰੇ,
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਤੇਰੀ ਉਪਮਾ
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ ਛਕ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਤੋਹੇ ਬਣਿਆ, ਤੇਰੀ ਉਪਮਾ
ਵਾਹਿਗੁਰੂ ਜੀ, ਵਾਹਿਗੁਰੂ ਜੀ ਛਕ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਤੋਹੇ ਬਣਿਆ।
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ।
ਸੁਣ ਕੇ ਗੁਰ ਸੋਭਾ ਤੇਰੀ ਸੀਸ ਨਵਾਇਆ ਏ, ਦੁੱਖਾਂ ਦੀ ਭਾਰੀ ਪੰਡ ਲੈ ਤੁਹਾਡੇ ਕੋਲ ਆਇਆ ਏ।
ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ ਛਕ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ। ਵਾਹਿਗੁਰੂ ਜੀ,
ਹਾਲ ਜੋ ਮੇਰਾ ਹੋਇਆ ਆਖ ਸੁਣਾਇਆ ਏ।
ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ ਸ਼ਰਦਾਈਆਂ ਛਕ ਕੇ ਜਾਇਓ।
ਜੋੜ ਹੱਥ ਅੱਗੇ ਤੁਸਾਂ ਦੇ ਕੀਤੀ ਪੁਕਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ ਤੀਜੇ ਅਵਤਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ।
ਹੋ ਸ਼ਰਧਾ ਤੇ ਪ੍ਰੇਮ ਨਾਲ ਜੋ ਦਰ ਉੱਤੇ ਆਉਂਦਾ ਏ, ਤਨ ਮਨ ਧਨ ਲਾ ਕੇ ਜਿਹੜਾ ਸੇਵਾ ਕਮਾਉਂਦਾ ਏ, ਮੰਗੇ ਜੋ ਠਾਕੁਰ ਆਪਣੇ ਕੋਲੋਂ ਉਹ ਪਾਉਂਦਾ ਏ। ਕਰਦਾ ਹਾਂ ਉਪਮਾ ਤੁਹਾਡੀ ਚਰਨਾਂ ਦਾ ਦਾਸ ਜੀ, ਕੱਟ ਦਿਓ ਏ ਗੇੜ ਚੁਰਾਸੀ ਗੁਰੂ ਅਮਰਦਾਸ ਜੀ, ਕੱਟ ਦਿਓ ਏ ਗੇੜ ਚੁਰਾਸੀ।
ਉਹ ਬਾਸਰ ਕੇ ਨਗਰ ਜੋ ਸੋਹਣਾ ਛਿਆਟੇ ਦੇ ਕੋਲ ਜੀ, ਬਚਪਨ ਵਿੱਚ ਰਹਿ ਗਏ ਵੇਤੇ ਕੋਲ ਅਨਮੋਲ ਜੀ। ਮਾਤਾ ਜੀ ਲਖਮੀ ਤੁਹਾਡੀ ਤੱਕਿਆ ਮੁਖ ਸੋਲ ਜੀ, ਮਿਲੀਆਂ ਸੀ ਲੱਖ ਵਧਾਈਆਂ ਖਿੜ ਗਈ ਬਹਾਰ ਜੀ। ਰੱਖਿਓ ਜੀ ਲਾਜ ਪਾਤਸ਼ਾਹ ਤੀਜੇ ਅਵਤਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ।
ਉਹ ਖੇਡਾਂ ਕਰ ਹਾਣੀਆਂ ਦੇ ਸੰਗ ਹੋ ਗਏ ਜਵਾਨ ਨੇ, ਕੀਤੇ ਅਵਤਾਰ ਜਵਾਨੇ ਸੱਚ ਦੀ ਦੁਕਾਨ ਨੇ। ਪਿਤਾ ਜੀ ਕੰਮ ਸਿਖਾਇਆ ਨਾਂ ਦੇ ਤੇਜ ਭਾਨ ਨੇ, ਪਿੰਡਾਂ ਵਿੱਚ ਹੋਕਾ ਦਿੱਤਾ ਲੈ ਲਓ ਏ ਰਾਸ ਜੀ, ਕੱਟ ਦਿਓ ਏ ਗੇੜ ਚੁਰਾਸੀ ਗੁਰੂ ਅਮਰਦਾਸ ਜੀ, ਕੱਟ ਦਿਓ ਏ ਗੇੜ ਚੁਰਾਸੀ।
ਉਹ ਸੁਣ ਸੁਣ ਕੇ ਬਾਣੀ ਗੁਰ ਕੀ ਮਨ ਨੂੰ ਹੈ ਠਾਰਿਆ, ਨੂੰ ਵਿਚਾਰਿਆ, ਸੇਵਾ ਕਰ ਮੇਵਾ ਮਿਲਿਆ ਪ੍ਰੀਤਮ ਪਿਆਰਿਆ, ਜਾਂਦਾ ਹੈ ਚਰਨਾਂ ਉੱਤੇ ਮੈਂ ਤਾਂ ਬਲਿਹਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ ਤੀਜੇ ਅਵਤਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ।
ਓ ਧਰਤੀ ਏ ਗੋਇੰਦਵਾਲ ਦੀ, ਹੋ ਧਰਤੀ ਏ ਗੋਇੰਦਵਾਲ ਦੀ, ਘਾਟੀ ਬਾਜ਼ਾਰ ਨਹੀਂ, ਜੰਗਲ ਵਿੱਚ ਮੰਗਲ ਲਾਏ ਜੀਵਾਂ ਦੇ ਤਾਰਨ ਲਈ। ਸੁਣ ਕੇ ਤੁਹਾਡੀ ਮਹਿਮਾ ਆ ਗਏ ਦੁੱਖ ਨਿਵਾਰਨ ਕਈ, ਜੋ ਵੀ ਫਰਿਆਦੀ ਬਣਦਾ ਪੂਰੀ ਰੱਖ ਆਸ ਜੀ, ਕੱਟ ਦਿਓ ਏ ਗੇੜ ਚੁਰਾਸੀ ਗੁਰੂ ਅਮਰਦਾਸ ਜੀ, ਕੱਟ ਦਿਓ ਏ ਗੇੜ ਚੁਰਾਸੀ।
ਕਰਨੀ ਹੈ ਭਾਲ ਗੁਰੂ ਦੀ ਪੂਰਾ ਗੁਰ ਪਾਉਣਾ ਏ, ਮੁੜਦਾ ਨੀ ਸਮਾਂ ਬੀਤਿਆ ਫੇਰ ਕੀ ਪਛਤਾਉਣਾ ਏ। ਆਖਰ ਨੂੰ ਚਰਨੀ ਸਾਚਾ ਸਤਿਗੁਰ ਨੇ ਲਾਉਣਾ ਏ, ਸੇਵਾ ਨੂੰ ਰਹਿਣਾ ਏ ਤੇ ਤਿਆਰ ਬਰ ਤਿਆਰ ਜੀ, ਰੱਖਿਓ ਜੀ ਲਾਜ ਪਾਤਸ਼ਾਹ ਤੀਜੇ ਅਵਤਾਰ ਜੀ, ਰੱਖਿਓ ਜੀ ਲਾਜ ਪਾਤਸ਼ਾਹ।
ਹੋ ਕੀਤੀ ਏ ਦਗਾ ਸਵੱਲੀ ਸੱਚੇ ਕਰਤਾਰ ਨੇ, ਫਸ ਕੇ ਜੋ ਮੰਝ ਧਾਰ ਚ ਹੋ ਗਏ ਉਹ ਪਾਰ ਨੇ। ਗਾਉਣੇ ਗੁਣ ਤੇਰੇ ਦਾਤਾ ਮਜੀਠੀਏ ਜਗਤਾਰ ਨੇ। ਹਰਪਾਲ ਤੇ ਬਲਵਿੰਦਰ ਦਾਤਾ ਕਰ ਦਿਓ ਪਾਸ ਜੀ, ਕੱਟ ਦਿਓ ਏ ਗੇੜ ਚੁਰਾਸੀ ਗੁਰੂ ਅਮਰਦਾਸ ਜੀ,
ਕੱਟ ਦਿਓ ਏ ਗੇੜ ਚੁਰਾਸੀ।
ਜਦੋਂ ਸਤਿਗੁਰ ਹੋ ਗਏ ਨੇ ਜਵਾਨ ਜੀ, ਘਰ ਵਿੱਚ ਪੂਰੀ ਚੱਲਦੀ ਦੁਕਾਨ ਜੀ, ਕੀਤਾ ਗੰਗਾ ਤੋਂ ਹੈ ਜਾ ਕੇ ਇਸ਼ਨਾਨ ਜੀ। ਜਿੰਦ ਫੇਰ ਵੀ ਰਹਿੰਦੀ ਸੀ ਪੱਖੇ ਵਾਂਗ ਹਿਲਦੀ ਬਿਨਾਂ ਗੁਰੂ ਤੋਂ, ਗੁਰੂ ਤੋਂ ਕਦੇ ਨੀ ਸ਼ਾਂਤੀ ਜੇ ਮਿਲਦੀ ਬਿਨਾਂ ਗੁਰੂ ਤੋਂ।
ਉਹ ਜਾਂਦੇ ਪੈਦਲ ਜਦੋਂ ਹਰਦੁਆਰ ਸੀ, ਉਹਦੀ ਯਾਤਰਾ ਏ ਉਦੋਂ ਹੀ ਕੀ ਵਾਰ ਸੀ, ਕੀਤੀ ਬਦਲ ਸਮੇਂ ਨੇ ਰਫਤਾਰ ਸੀ। ਦੱਸੇ ਜੋਤਸ਼ੀ ਖੋਲ ਕੇ ਹਵਾਲਾ ਸਾਰਾ ਜੀ, ਨਾ ਹੁੰਦਾ ਹੈ, ਹੁੰਦਾ ਹੈ ਨੁਕਰੇ ਵਾਲਾ ਬੜਾ ਮਾੜਾ ਜੀ, ਨਾ ਹੁੰਦਾ ਹੈ।
ਉਹ ਕਰ ਕਰ ਇਸ਼ਨਾਨ ਤਨ ਧੋਲਿਆ, ਮਨ ਕਰ ਦੇ ਝਮੇਲਿਆਂ ਨੇ ਮੋਲਿਆ, ਥੋੜਾ ਬਹੁਤਾ ਚੈਨ ਜਿਹੜਾ ਉਹ ਵੀ ਖੋਲਿਆ। ਗੱਲ ਦੱਸੀ ਮੈਂ ਤੁਹਾਨੂੰ ਸੱਚੋ ਸੱਚ ਦਿਲ ਦੀ, ਬਿਨਾਂ ਗੁਰੂ ਤੋਂ, ਗੁਰੂ ਤੋਂ ਕਦੇ ਨੀ ਸ਼ਾਂਤੀ ਜੇ ਮਿਲਦੀ ਬਿਨਾਂ ਗੁਰੂ ਤੋਂ।
ਉਹ ਰਾਹ ਮੁਕਤੀ ਦਾ ਗੁਰੂ ਹੈ ਜੇ ਦੱਸਦਾ, ਜਿਹੜਾ ਚਰਨ ਗੁਰਾਂ ਦੇ ਸਦਾ ਚੱਸਦਾ, ਉਹਦਾ ਲੋਕ ਪਰਲੋਕ ਸੁਖੀ ਵਸਦਾ। ਤੁਹਾਡੇ ਪੈਰਾਂ ਦੇ ਪਦਮ ਦੱਸੇ ਨਿਸਤਾਰਾ ਜੀ, ਨਾ ਹੁੰਦਾ ਹੈ, ਹੁੰਦਾ ਹੈ ਨੁਕਰੇ ਵਾਲਾ ਬੜਾ ਮਾੜਾ ਜੀ, ਨਾ ਹੁੰਦਾ ਹੈ।
ਉਹ ਬੰਦਾ ਸੋਚਦਾ ਤੇ ਕੰਮ ਹੁੰਦੇ ਹੋਰ ਨੇ, ਪੈ ਗਏ ਦਿਨੇ ਦਿਹਾੜੇ ਪੰਜ ਚੋਰ ਨੇ, ਕਦੇ ਚੋਰਾਂ ਨੂੰ ਵੀ ਘੇਰ ਲੈਂਦੇ ਮੋਰ ਨੇ। ਜਾਵੇ ਬਦਲ ਬਹਾਰ ਕੁਦਰਤ ਖਿਲਦੀ ਬਿਨਾਂ ਗੁਰੂ ਤੋਂ, ਗੁਰੂ ਤੋਂ ਕਦੇ ਨੀ ਸ਼ਾਂਤੀ ਜੇ ਮਿਲਦੀ ਬਿਨਾਂ ਗੁਰੂ ਤੋਂ।
ਉਹ ਜਿਹੜੇ ਗੁਰੂ ਦੇ ਇਸ਼ਾਰਿਆਂ ਤੇ ਚੱਲਦੇ, ਓ ਜਿਹੜੇ ਗੁਰੂ ਦੇ ਇਸ਼ਾਰਿਆਂ ਤੇ ਚੱਲਦੇ, ਯਾਦ ਰੱਖਦੇ ਖਿਆਲ ਪਲ ਪਲ ਦੇ, ਉਹ ਤਾਂ ਮਾਰਗ ਸੱਚੇ ਨੂੰ ਸਦਾ ਮੱਲਦੇ।
ਅੱਗੇ ਲੰਗਰਾਂ ਦੀ ਸੇਵਾ, ਗੁਰੂ ਦੀਆਂ ਮੁਬਾਰਕਾਂ ਦੀ ਸੇਵਾ।
ਮਾੜੇ ਕੰਮਾਂ ਦਾ ਸਦਾ ਹੀ ਫਲ ਹੁੰਦਾ ਮਾੜਾ ਜੀ, ਨਾ ਹੁੰਦਾ ਹੈ, ਹੁੰਦਾ ਹੈ ਨੁਗਰੇ ਵਾਲਾ ਬੜਾ ਮਾੜਾ ਜੀ, ਨਾ ਹੁੰਦਾ ਹੈ।
ਉਹ ਹੁਣ ਉਮਰ ਹੀ ਬੀਤਦੀ ਜਾਵੇ ਜੀ, ਹੁਣ ਉਮਰ ਹੀ ਬੀਤਦੀ ਜਾਵੇ ਜੀ। ਮੇਰੇ ਹੱਥੋਂ ਨਾ ਕੋਈ ਚੀਜ਼ ਲੈ ਕੇ ਖਾਵੇ ਜੀ, ਕਿੰਨੂੰ ਲੱਭਾਂ ਜਿਹੜਾ ਗੁਰੂ ਨੂੰ ਮਿਲਾਵੇ ਜੀ। ਉੱਥੇ ਦਿੰਦੇ ਨੇ ਗਵਾਹੀ ਲੇਖੇ ਤਿਲ ਤਿਲ ਦੀ, ਬਿਨਾ ਗੁਰੂ ਤੋਂ, ਗੁਰੂ ਤੋਂ ਨਹੀਂ ਜੇ ਸ਼ਾਂਤੀ ਜੇ ਮਿਲਦੀ ਬਿਨਾ ਗੁਰੂ ਤੋਂ।
ਉਹ ਬਿਨਾ ਗੁਰੂ ਤੋਂ ਨਾ ਹੋਣੀ ਕਦੇ ਗੱਤ ਜੇ, ਜੇ ਵਿਸ਼ਾ ਤੋਂ ਬਿਨਾ ਬਚਦੀ ਨਾ ਪੱਤ ਜੇ। ਕਾਲੀ ਉਮਰ ਪੂਰਾ ਸ਼ੂਰ ਦੇਵੇ ਦੱਸ ਜੇ, ਜੱਗਾ ਜੱਟ ਵੇਖੇ ਸਾਰਾ ਲੇਖਾਂ ਦਾ ਪਵਾੜਾ ਜੀ। ਨਾ ਹੁੰਦਾ ਹੈ, ਹੁੰਦਾ ਹੈ ਨੁਕਰੇ ਵਾਲਾ ਬੜਾ ਮਾੜਾ ਜੀ, ਨਾ ਹੁੰਦਾ ਹੈ।
ਇੱਕ ਦਿਨ ਸੀ ਕਹਾਣੀ ਹੋਈ ਵੱਖਰੀ, ਤੇ ਠੋਕਰ ਸੀ ਲੱਗੀ ਮਨ ਨੂੰ ਪਏ ਸੋਚਦੇ।
ਪਏ ਸੋਚਦੇ ਨੇ ਗੁਰੂ ਕਿਵੇਂ ਲੱਭਣਾ, ਜਿਹੜਾ ਦੇਵੇ ਸ਼ਾਂਤੀ ਆ ਸਾਨੂੰ ਘਰ ਵਿੱਚ ਹੀ।
ਓ ਘਰ ਵਿੱਚ ਹੀ ਨਿਰਾਸ਼ਤਾ ਚ ਸੋਚਦੇ, ਦਿਨ ਉਤੋਂ ਰਾਤ ਪੈ ਗਈ, ਰਾਤ ਲੰਘੀ ਤੇ
ਰਾਤ ਲੰਘੀ ਤੇ ਪੈਰ ਦੇ ਤੜਕੇ, ਕੰਨਾਂ ਵਿੱਚ ਆਵਾਜ਼ ਪੈ ਗਈ ਦੁੱਧ ਰਿੜਕੇ।
ਓ ਦੁੱਧ ਰਿੜਕੇ ਤੇ ਸੱਸ ਉਹਦੀ ਝਿੜਕੇ, ਮੂੰਹ ਗਾਵੇ ਪਾਣੀ ਗੋਰ ਦੀ ਬੋਲ ਸੁਣ ਕੇ।
ਬੋਲ ਸੁਣ ਕੇ ਮੰਜੇ ਨੂੰ ਜਦੋਂ ਛੱਡਿਆ, ਸੱਚ ਵਾਲੀ ਕੂਕ ਪੈ ਗਈ ਵਿੱਚ ਹਿਰਦੇ।
ਓ ਵਿੱਚ ਹਿਰਦੇ ਸ਼ਬਦ ਇਹ ਗੂੰਜਿਆ, ਵਿੱਚ ਹਿਰਦੇ ਸ਼ਬਦ ਇਹ ਗੂੰਜਿਆ, ਤੇ ਵਾਰ ਵਾਰ ਯਾਦ ਕਰਕੇ ਕਰਨੀ ਕਾਗਦ,
ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ ਜਿਉ ਜਿਉ ਕੀਰਤ।
ਓ ਜਿਉਂ ਜਿਉਂ ਕਿਰਤ ਚਲਾਏ ਤਿਉਂ ਚੱਲੀ ਏ, ਲੋ ਗੁਣ ਨਾਹੀ ਅੰਤ ਹਰੇ ਕਿਹੜੇ ਗੁਰੂ ਨੇ।
ਉਹ ਕਿਹੜੇ ਗੁਰੂ ਨੇ ਬਣਾਈ ਏ ਬਾਣੀ, ਪੁੱਛ ਬੈਠੇ ਅੰਬਰੋਂ ਨੂੰ ਕਹਿੰਦੇ ਬੀਬਾ ਜੀ।
ਓ ਕਹਿੰਦੇ ਬੀਬਾ ਬਾਣੀ ਜੋ ਤੁਸੀਂ ਪੜ੍ਹਦੇ, ਠੰਡ ਪੈ ਗਈ ਮੇਰੇ ਕਾਲਜੇ, ਚਿੱਤ ਮੇਰਾ ਵੀ।
ਉਹ ਚਿੱਤ ਮੇਰਾ ਵੀ ਦਦਾਰੇ ਉਹਦੇ ਲੋਚਦਾ, ਆਖਿਆ ਅਮਰਦਾਸ ਜੀ ਗੱਲਾਂ ਸੁਣ ਕੇ।
ਹੋ ਗੱਲਾਂ ਸੁਣ ਕੇ ਤੇ ਸੱਸ ਫੇਰ ਬੋਲ ਪਈ, ਕਹਿੰਦੀ ਕੰਮ ਕਰ ਕੁੜੀਏ, ਬੋਲ ਬੋਲ ਜਾ।
ਉਹ ਬੋੜ ਬੋੜ ਜਿਹਾ ਨੀ ਚੰਗਾ ਸਾਨੂੰ ਲੱਗਦਾ, ਚੁੱਪ ਕਰ ਕੰਮ ਕਰੀਏ ਸਾਡੇ ਵੱਡੇ ਸੀ।
ਓ ਸਾਡੇ ਵੱਡੇ ਸੀ ਜਠੇਰਿਆਂ ਨੂੰ ਪੂਜਦੇ, ਉਸੇ ਰਾਹ ਤੇ ਅਸੀਂ ਚੱਲਣਾ, ਕੋਈ ਲੋੜ ਨਹੀਂ।
ਉਹ ਕੋਈ ਲੋੜ ਨਹੀਂ ਕਿਤੇ ਵੀ ਹੋਰ ਜਾਣ ਦੀ, ਮਤ ਇਹਦੀ ਥੋੜੀ ਜਾਪਦੀ ਬੀਬੀ ਅਮਰੋ।
ਓ ਬੀਬੀ ਅਮਰੋ ਨੇ ਗੱਲ ਸੁਣੀ ਸੱਸ ਦੀ, ਇਹ ਆਖਿਆ ਬਚਾਣਾ ਸੱਤ ਦਾ ਬਾਣੀ ਰਸਨਾ।
ਉਹ ਬਾਣੀ ਰਸਨਾ ਤੋਂ ਹਿਰਦੇ ਚ ਲੈ ਗਈ, ਤੇ ਦੱਸਦੀ ਅਮਰਦਾਸ ਨੂੰ ਬਾਬੇ ਨਾਨਕ।
ਓ ਬਾਬੇ ਨਾਨਕ ਲਿਆਂਦੀ ਬਾਣੀ ਤੁਰ ਤੋਂ, ਬਾਬੇ ਨਾਨਕ ਲਿਆਂਦੀ ਬਾਣੀ ਤੁਰ ਤੋਂ, ਚਿੰਤਾ ਮਿਟਾਉਂਦੀ ਸਭ ਦੀ ਪਿਤਾ ਮੇਰੇ ਜੀ।
ਓ ਪਿਤਾ ਮੇਰੇ ਜੀ, ਹੋ ਪਿਤਾ ਮੇਰੇ ਜੀ ਸੇਵਾ ਕਰੇ ਉਹਨਾਂ ਦੀ, ਅੱਜ ਬੈਠੇ ਗੱਦੀ ਉਸ ਤੇ ਜਾ ਕੇ ਦਰਸ਼ਨ।
ਓ ਜਾ ਕੇ।